ਮੈਂ ਡੀਡੀ ਰਾਣਾ, ਰਾਸ਼ਟਰੀ ਅਧਿਅਕਸ਼, ਰਾਸ਼ਟਰੀ ਗੌ ਰਕਸ਼ਾ ਦਲ। ਰਾਤ ਸਾਨੂੰ Sirhind ਵਿਖੇ ਸ਼ੇਖਪੁਰਾ ਪਿੰਡ ਦੇ ਨਜ਼ਦੀਕ, ਜਿੱਥੇ ਕੋੜੀਆਂ ਵਾਲਾ ਮੰਦਿਰ ਦੇ ਨਾਲ ਹੀ ਬਿਲਕੁਲ ਇੱਕ ਪੁਲੀਆ ਸੀਗੀ, ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਕਿ ਉਸ ਪੁਲੀਆ ਦੇ ਨੀਚੇ ਜੋ ਹੈ ਕੁਝ ਐਸੀਆਂ ਬੋਰਿਆਂ ਦੇ ਅੰਦਰ ਵਸਤੂਆਂ ਪਾਈ ਹੋਈਆਂ ਜਿਹਦੇ ਕਿ ਕੋਈ ਆਸ਼ੰਕਾ ਹੋ ਸਕਦੀ। ਅਸੀਂ ਲੋਕ ਜਦ ਉੱਥੇ ਆਪਣੀ ਪੂਰੀ ਟੀਮ ਨਾਲ ਪਹੁੰਚੇ, ਅਸੀਂ ਜਾ ਕਰਕੇ ਦੇਖਿਆ ਤਾਂ ਇੱਕ ਬੋਰੀ ਬਾਹਰ ਕੱਢੀ ਤਾਂ ਬੋਰੀ ਦੇ ਅੰਦਰੋਂ ਸਾਨੂੰ ਗਊ ਮਾਤਾ ਦਾ ਜੋ ਹੈ ਸਿਰ ਬਰਾਮਦ ਹੋਇਆ ਔਰ ਉਸੇ ਦੌਰਾਨ ਅਸੀਂ ਲੋਕਲ ਪੁਲਿਸ ਨੂੰ ਜੋ ਹੈ ਸੂਚਨਾ ਦਿੱਤੀ, ਇਤਲਾਹ ਦਿੱਤੀ। ਮੌਕੇ ਤੇ ਪੁਲਿਸ ਆਈ। ਪੁਲਿਸ ਆਉਣ ਦੇ ਬਾਵਜੂਦ ਅਸੀਂ ਜੋ ਉਹਦੇ ਅੰਦਰ ਬੋਰੀਆਂ ਸੀਗੀਆਂ, ਤਿੰਨ, ਚਾਰ, ਪੰਜ ਬੋਰੀਆਂ ਅਸੀਂ ਬਾਹਰ ਕੱਢੀਆਂ ਤੇ ਕਿਸੇ ਬੋਰੀ ਦੇ ਅੰਦਰ ਗਊ ਮਾਤਾ ਦਾ ਸਿਰ ਮਿਲਿਆ ਔਰ ਕਿਸੇ ਦੇ ਅੰਦਰ ਗਊ ਮਾਤਾ ਦੇ ਪੈਰ ਔਰ ਕਿਸੇ ਕਿਸੇ ਬੋਰੀਆਂ ਦੇ ਅੰਦਰ ਗਊ ਮਾਤਾ ਦੇ ਪੇਟ ਮਿਲੇ। ਤੁਸੀਂ ਇਹ ਮੰਨ ਕੇ ਚੱਲੋ ਕਿ 500 ਦੇ ਕਰੀਬ ਬੋਰੀਆਂ, 500 ਦੇ ਕਰੀਬ ਗਊ ਮਾਤਾ ਦਾ ਕਤਲ ਜੋ ਹੈ ਕਰਨ ਤੋਂ ਬਾਅਦ ਉਹਨਾਂ ਨੇ ਉਹ ਬਾਕੀ ਜੋ ਸ਼ੇਸ਼ ਬਚਿਆ ਸੀਗਾ ਸਰੀਰ ਦਾ ਗਊ ਮਾਤਾ ਦਾ, ਉਹਨਾਂ ਨੂੰ ਬੋਰੀਆਂ ਦੇ ਅੰਦਰ ਪੈਕ ਕਰਕੇ ਉਸ ਗੰਦੇ ਨਾਲੇ ਦੇ ਵਿੱਚ ਸੁੱਟਿਆ ਗਿਆ ਸੀਗਾ, ਜੋ ਕਿ ਮੌਕੇ ਤੇ ਪੁਲਿਸ ਪ੍ਰਸ਼ਾਸਨ ਨੂੰ ਦਿਖਾ ਦਿੱਤਾ ਗਿਆ। ਔਰ ਉਹਦੇ ਬਾਅਦ ਪੁਲਿਸ ਦੀ ਕਾਰਵਾਈ ਕਰਦੇ ਹੋਏ 11:30 ਵਜੇ ਇੱਕ ਮੁਜਰਮ ਨੂੰ ਜੋ ਹੈ ਪੁਲਿਸ ਨੇ ਗ੍ਰਿਫਤਾਰ ਕੀਤਾ, ਜੋ ਹਾਲੇ ਤੱਕ ਪੁਲਿਸ ਕਸਟਡੀ ਦੇ ਵਿੱਚ ਹੈ ਔਰ ਅੱਗੇ ਜੋ ਕਾਰਵਾਈ ਹੈ ਉਹ ਪੁਲਿਸ ਕਰ ਰਹੀ ਹੈ। ਸਾਡੀ ਭਗਵੰਤ ਮਾਨ ਸਰਕਾਰ ਤੋਂ ਇਹੀ ਮੰਗ ਹੈ ਕਿ ਦੇਖੋ, ਕੁਝ ਦਿਨ ਪਹਿਲੇ ਪੌਤ, ਮਾਛੀਵਾੜਾ, ਉਰੇ ਵੀ ਐਸੇ ਜੰਗਲਾਂ ਦੇ ਅੰਦਰ ਨਹਿਰਾਂ ਦੇ ਕਿਨਾਰੇ ਜੋ ਹੈ ਬਹੁਤ ਗਊਆਂ ਦੇ ਕਤਲਖਾਨੇ ਜੋ ਪਕੜੇ ਗਏ ਹੈ। ਉਸ ਦੇ ਬਾਵਜੂਦ ਵੀ ਸਰਕਾਰ ਦੀ ਅੱਖਾਂ ਨਹੀਂ ਖੁੱਲ ਰਹੀਆਂ। ਸਾਡੀ ਸਰਕਾਰ ਤੋਂ ਨਿਵੇਦਨ ਹੈ ਕਿ ਇਸ ਕੰਮ ਦੇ ਉੱਤੇ ਨਕੇਲ ਪਾਈ ਜਾਵੇ, ਕਿਉਂਕਿ ਗਊ ਮਾਤਾ ਨੂੰ ਹਿੰਦੂ ਸ਼ਾਸਤਰਾਂ ਦੇ ਅੰਦਰ ਮਾਤਾ ਦਾ ਦਰਜਾ ਦਿੱਤਾ ਗਿਆ ਹੈ ਔਰ ਐਸੀ ਚੀਜ਼ਾਂ ਨੂੰ ਦੇਖਦੇ ਹੋਏ ਸਾਡੀ ਭਾਵਨਾ ਨੂੰ ਬਹੁਤ ਜ਼ਿਆਦਾ ਜੋ ਹੈ ਠੇਸ ਪਹੁੰਚਦੀ ਹੈ। ਐਸਾ ਨਾ ਹੋਵੇ ਕਿ ਹਿੰਦੂ ਸਮਾਜ ਔਰ ਸੰਤ ਸਮਾਜ ਇਸ ਚੀਜ਼ਾਂ ਨੂੰ ਦੇਖਦੇ ਹੋਏ ਇੱਕ ਅੰਦੋਲਨ ਦਾ ਰੂਪ ਲੈ ਲਵੇ ਔਰ ਜਿਹਦਾ ਖਾਮਿਆਜਾ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਨੂੰ ਭੁਗਤਣਾ ਪਵੇ।
ਜੈ ਹਿੰਦ ਜੀ। ਦੇਰ ਰਾਤ ਸਾਨੂੰ ਸ਼੍ਰੀ ਗੁਰਪ੍ਰੀਤ ਸਿੰਘ ਜੀ, ਨਿਕਸ਼ਨ ਕੁਮਾਰ ਜੀ ਰੋਪੜ ਤੋਂ, ਰਾਣਾ ਜੀ ਕੀ ਕਹਿੰਦੇ ਆ ਨਾਲਾਗੜ੍ਹ ਤੋਂ, ਔਰ ਜਿਹੜੇ ਹੈਗੇ ਆ ਪ੍ਰਧਾਨ ਜੀ ਜਿਹੜੇ ਰਾਸ਼ਟਰੀ ਨਿਸ਼ਾਂਤ ਸ਼ਰਮਾ ਜੀ ਵੀ ਆਏ ਸੀ। ਇਹ ਗਊ ਰਕਸ਼ਾ ਦਲ ਦਿਨ ਰਾਤ ਕੋਈ ਮਾੜੀ ਚੰਗੀ ਘਟਨਾ ਇਹਨਾਂ ਦੇ ਨਾਲ ਨਾ ਵਾਪਰੇ, ਇਹ ਫਿਰਦੇ ਨੇ ਇਲਾਕੇ ਦੇ ਵਿੱਚ। ਔਰ ਰਾਤ ਪੁਲਿਸ ਪਾਰਟੀਆਂ ਵੀ ਬਾਹਰ ਸੀ। ਇਹਨਾਂ ਵੱਲੋਂ ਸਾਨੂੰ ਇਤਲਾਹ ਆਈ ਸੀ ਕਿ Sirhind ਦੇ ਬਾਹਰ ਸ਼ੇਖੂਪੁਰਾ ਸਾਈਡ ਰੇਲਵੇ ਲਾਈਨਾਂ ਦੇ ਲਾਗੇ ਅੰਡਰ ਬ੍ਰਿਜ ਹੈਗਾ, ਨਾਲਾ ਡਰੇਨ ਜਾਂਦੀ ਹੈ, ਵੀ ਉੱਥੇ ਕੁਝ ਕਿਸੇ ਕਿਸਮ ਦੇ ਗਊ ਦੇ ਜਿਹੜੇ ਹੈਗੇ ਨੇ ਉਹਨਾਂ ਦੇ ਨਾਲ ਗਊ ਮਾਤਾ ਦੇ ਨਾਲ ਕੋਈ ਅੰਗ ਕੋਈ ਬੋਰੇ ਪਏ ਨੇ ਕਾਫੀ, ਤੇ ਉਹਨਾਂ ਦੀ ਸਰਚ ਕੀਤੀ ਜਾਵੇ ਵੀ ਸੂਚਨਾ ਸਾਨੂੰ ਵੀ ਕੁਝ ਇਹੋ ਜਿਹੀ ਸ਼ੱਕੀ ਵਸਤਾਂ ਪਈਆਂ ਹੋ ਸਕਦੀਆਂ।
ਜੋ ਡੀਪਲੀ ਇਹਨਾਂ ਦੇ ਆਉਣ ਤੇ ਪੁਲਿਸ ਫੋਰਸ ਨਾਲ ਲੈ ਕੇ ਨਬੀਪੁਰ ਇੰਚਾਰਜ SHO Fatehgarh Sahib Mulepur ਉਹ ਸਰਚ ਕੀਤੀ, ਨਾਲ ਨਗਰ ਕੌਂਸਲ Sirhind ਦੀ ਜਿਹੜੇ ਹੈਗੇ ਕਰਮਚਾਰੀ ਲੈ ਲਏ ਸੀ ਔਰ EO ਸਾਹਿਬ BDO Fatehgarh ਵੀ ਆ ਗਏ ਸੀ ਤੇ ਉਹਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਜਿਹੜੀ ਹੈਗੀ ਸਾਫ਼ ਸਫਾਈ ਕੀਤੀ ਗਈ ਨਾਲੇ ਦੀ। ਉਹ ਐਂ ਲੱਗਦਾ ਵੀ ਜਿਵੇਂ ਕਿਤੇ ਖੱਬੇ ਸੱਜੇ ਦੂਰ ਦਰਾਡੇ ਕਿਤੇ ਕੋਈ ਕਿਸੇ ਨੇ ਕੋਈ ਚੀਜ਼ ਉਹ ਕੀਤੀ ਹੋਵੇ ਤੇ ਇੱਥੇ ਡਰੋਪ ਕੀਤੀਆਂ ਹੋਣ ਚੀਜ਼ਾਂ। ਉਹ ਬੋਰਿਆਂ ਦੇ ਵਿੱਚ ਸੀਗੇ ਤੇ ਕਾਫੀ ਕੀ ਕਹਿੰਦੇ ਵੇਸਟ ਔਰ ਗਲੀ ਸੜੀ ਹਾਲਤ 'ਚ ਕਹਿ ਸਕਦੇ ਹਾਂ। ਤੋਂ ਸਾਰਿਆਂ ਨੂੰ ਫਿਰ ਮਸ਼ੀਨਾਂ ਲੈ ਕੇ, ਮਸ਼ੀਨਰੀ ਨਾਲ ਲੈ ਕੇ, ਮੈਨ ਪਾਵਰ ਨਾਲ ਲੈ ਕੇ ਉਹ ਉਹਨਾਂ ਨੂੰ ਸਾਰੀ ਸਫਾਈ ਕਰਕੇ ਬਾਹਰ ਸਾਰੀਆਂ ਚੀਜ਼ਾਂ ਨੂੰ ਪਵਿੱਤਰਤਾ ਦੇ ਨਾਲ ਕੱਢਿਆ ਗਿਆ ਔਰ ਬੜੇ ਤਰੀਕੇ ਦੇ ਨਾਲ ਵਿਧੀ ਵਿਧਾਨ ਦੇ ਮੁਤਾਬਕ ਉਹਨਾਂ ਦਾ ਬਾਹਰ ਜਿਹੜੀ ਹੈਗੀ ਆ ਸਰਕਾਰੀ ਜਗ੍ਹਾ ਸਾਡੀ ਫਤਿਹਗੜ੍ਹ ਸਾਹਿਬ Sirhind ਕੌਂਸਲ ਦੀ, ਉਹਦੇ ਵਿੱਚ ਜਿਹੜੀ ਨਗਰਪਾਲਿਕਾ ਕੌਂਸਲ ਦੇ ਕਰਮਚਾਰੀ ਉਹਨਾਂ ਵੱਲੋਂ ਵਿਧੀ ਵਿਧਾਨ ਦੇ ਮੁਤਾਬਕ ਪੂਰਾ ਧਾਰਮਿਕ ਰੀਤਾਂ ਦੇ ਨਾਲ ਉਹਦਾ ਸੰਸਕਾਰ ਕਰ ਦਿੱਤਾ ਗਿਆ ਅੰਗਾਂ ਦਾ। ਔਰ ਬਾਕੀ ਜਿਹੜੀ ਅਰਜ਼ੀ ਆ ਮਾਨਯੋਗ SSP ਸਾਹਿਬ ਨੂੰ ਜਥੇਬੰਦੀ ਵੱਲੋਂ ਦਿੱਤੀ ਗਈ ਹੈ, ਉਹ ਮਾਨਯੋਗ SSP ਸਾਹਿਬ ਨਾਲ ਡਿਸਕਸ ਕਰਕੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ ਇਹ ਕੀਤੀ ਜਾਊਗੀ ਵੀ ਇਹ ਕਿਸੇ ਦੀ ਸ਼ਰਾਰਤ ਕਿਹੜੀ ਆ, ਕੀ ਮਨਸਾ ਉਹਨਾਂ ਦੀ, ਇਹ ਇਹਨਾਂ ਨੂੰ ਕਾਬੂ ਕੀਤਾ ਜਾਏਗਾ, ਅੰਦਰ ਦਿੱਤਾ ਜਾਏਗਾ।
ਕੋਈ ਰਾਉਂਡ ਅਪ ਵੀ ਕੀਤਾ ਇਸ ਮਾਮਲੇ 'ਚ?
ਹਾਂਜੀ, ਦੋ ਸ਼ੱਕੀ ਬੰਦੇ ਰਾਉਂਡ ਅਪ ਕੀਤੇ ਨੇ, ਇੱਕ ਦੀ ਤਸੱਲੀ ਜਿਹੜੀ ਆ ਲਗਭਗ ਹੋਈ ਆ, ਉਹਦੇ ਤੋਂ ਆਪਾਂ ਕੋਈ ਲੀਡ ਲੈ ਕੇ ਅੱਗੇ ਚੱਲਾਂਗੇ ਤੇ ਹੋਰ ਸ਼ੱਕੀਆਂ ਨੂੰ ਕਾਬੂ ਕਰ ਰਹੇ ਹਾਂ।
ਕੀ ਕਲੀਅਰ ਹੋ ਗਿਆ ਗਊ ਮਾਸ ਸੀ, ਕਿੰਨਾ ਕੁਝ ਪਤਾ ਲੱਗਿਆ?
ਇਹ ਹੁਣ ਕਰ ਰਹੇ ਹਾਂ ਜੀ, ਡਾਕਟਰੀ ਰਿਪੋਰਟ ਵੀ ਆ ਰਹੀ ਹੈ, ਇੰਚਾਰਜ ਨਬੀਪੁਰ ਲੈ ਰਹੇ ਨੇ ਤੇ ਬਾਕੀ ਆਪਾਂ ਸੰਸਕਾਰ ਕਰਾ ਰਹੇ ਹਾਂ ਜੋ ਜਿੰਨੇ ਵੀ ਚੀਜ਼ਾਂ ਸਾਨੂੰ ਮਿਲੀਆਂ।